ਦੋਸਤੋ, ਅੱਜ ਦੀ ਕਹਾਣੀ ਇੱਕ ਸੱਚੇ ਚਮਤਕਾਰ ਦੀ ਕਹਾਣੀ ਹੈ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੰਤ ਇਕੱਲੇ ਰਹਿੰਦੇ ਸਨ। ਉਹਨਾਂ ਕੋਲ ਕਈ ਸਿੱਧੀਆਂ ਸਨ, ਪਰ ਉਹ ਕਦੇ ਵੀ ਇਹਨਾਂ ਦਾ ਦਿਖਾਵਾ ਨਹੀਂ ਕਰਦੇ। ਉਹ ਸਿਰਫ਼ ਲੋਕਾਂ ਦੀ ਮਦਦ ਕਰਦੇ ਤੇ ਸਦਾ ਸ਼ਾਂਤ ਰਹਿੰਦੇ। ਇਸ ਕਰਕੇ ਲੋਕ ਉਹਨਾਂ ਨੂੰ ਬਹੁਤ ਸਤਿਕਾਰ ਤੇ ਪਿਆਰ ਦਿੰਦੇ। ਹੌਲੀ-ਹੌਲੀ ਉਹਨਾਂ ਦੀ ਸ਼ੋਹਰਤ ਦੂਰ-ਦੂਰ ਤੱਕ ਫੈਲਣ ਲੱਗੀ। ਇੱਕ ਦਿਨ ਉਹ ਸੰਤ ਕਿਸੇ ਕੰਮ ਲਈ ਨੇੜੇ ਦੇ ਸ਼ਹਿਰ ਰਾਜਨਗਰ ਪਹੁੰਚੇ। ਰਾਜੇ ਨੇ ਮਹਿਲ ਦੀ ਛੱਤ ਤੋਂ ਵੇਖਿਆ ਕਿ ਬਹੁਤ ਸਾਰੇ ਲੋਕ ਕਿਸੇ ਪਾਸੇ ਜਾ ਰਹੇ ਨੇ। ਉਸ ਨੇ ਮੰਤਰੀ ਨੂੰ ਪੁੱਛਿਆ, "ਇਹ ਲੋਕ ਕਿੱਥੇ ਜਾ ਰਹੇ ਨੇ? ਕੀ ਅੱਜ ਕੋਈ ਖਾਸ ਦਿਨ ਹੈ?" ਮੰਤਰੀ ਨੇ ਦੱਸਿਆ, "ਮਹਾਰਾਜ, ਨੇੜੇ ਹੀ ਇੱਕ ਚਮਤਕਾਰੀ ਸੰਤ ਆਏ ਨੇ, ਜੋ ਬਹੁਤ ਮਸ਼ਹੂਰ ਨੇ। ਲੋਕ ਉਹਨਾਂ ਦੇ ਦਰਸ਼ਨ ਕਰਨ ਜਾ ਰਹੇ ਨੇ।" ਇਹ ਗੱਲ ਰਾਜੇ ਨੂੰ ਚੰਗੀ ਨਾ ਲੱਗੀ। ਉਸ ਨੂੰ ਲੱਗਿਆ ਕਿ ਮੇਰੇ ਰਾਜ ਵਿੱਚ ਕੋਈ ਮੇਰੇ ਤੋਂ ਵੱਧ ਵੀ ਮਸ਼ਹੂਰ ਕਿਵੇਂ ਹੋ ਸਕਦਾ ਹੈ? ਉਸ ਦੇ ਮਨ ਵਿੱਚ ਈਰਖਾ ਜਾਗ ਪਈ, ਪਰ ਉਸ ਨੇ ਆਪਣੀ ਗੱਲ ਲੁਕਾਈ ਤੇ ਮੰਤਰੀ ਨੂੰ ਹੁਕਮ ਦਿੱਤਾ, "ਤੁਰੰਤ ਜਾਓ ਤੇ ਉਸ ਸੰਤ ਨੂੰ ਮਹਿਲ ਵਿੱਚ ਬੁਲਾਓ।" ਸੰਤ ਸਾਦੇ ਸੁਭਾਅ ਵਾਲੇ ਸਨ। ਉਹ ਮੰਤਰੀ ਨਾਲ ਦਰਬਾਰ ਵਿੱਚ ਪਹੁੰਚੇ। ਰਾਜੇ ਨੇ ਸਭਾ ਦੇ ਸਾਹਮਣੇ ਆਖਿਆ, "ਸੰਤ ਜੀ, ਅਸੀਂ ਤੁਹਾਡੇ ਚਮਤਕਾਰਾਂ ਦੀਆਂ ਕਹਾਣੀਆਂ ਸੁਣੀਆਂ ਨੇ। ਅਸੀਂ ਸਾਰੇ ਚਾਹੁੰਦੇ ਹਾਂ ਕਿ ਤੁਸੀਂ ਸਾਨੂੰ ਕੋਈ ਚਮਤਕਾਰ ਦਿਖਾਓ।" ਸੰਤ ਮੁਸਕਰਾਏ ਤੇ ਬੋਲੇ, "ਰਾਜਨ, ਸਭ ਤੋਂ ਵੱਡਾ ਚਮਤਕਾਰ ਤਾਂ ਇਸ ਪਲ ਵਿੱਚ ਹੋ ਰਿਹਾ ਹੈ। ਅਸਲੀ ਸ਼ਾਂਤੀ ਤੇ ਚਮਤਕਾਰ ਵਿੱਚ ਜ਼ਮੀਨ-ਅਸਮਾਨ ਦਾ ਫ਼ਰਕ ਹੈ। ਇੱਕ ਸੱਚ ਹੈ, ਦੂਜਾ ਸਿਰਫ਼ ਦਿਖਾਵਾ। ਜੇ ਤੁਸੀਂ ਚਮਤਕਾਰ ਵੇਖਣਾ ਚਾਹੁੰਦੇ ਹੋ ਤਾਂ ਇਸ ਪਲ ਦੀ ਡੂੰਘਾਈ ਨੂੰ ਸਮਝੋ। ਹਰ ਪਲ ਵਿੱਚ ਜਾਦੂ ਹੈ।" ਰਾਜੇ ਨੂੰ ਸੰਤ ਦੀ ਗੱਲ ਸਮਝ ਨਾ ਆਈ। ਉਸ ਨੇ ਆਖਿਆ, "ਸੰਤ ਜੀ, ਇਹ ਗੱਲਾਂ ਸਾਡੇ ਸਮਝ ਨਹੀਂ ਆਉਂਦੀਆਂ। ਜਦੋਂ ਤੱਕ ਅਸੀਂ ਕੋਈ ਛੋਟਾ ਜਿਹਾ ਜਾਦੂ ਨਹੀਂ ਵੇਖਦੇ, ਅਸੀਂ ਇਹ ਡੂੰਘੀਆਂ ਗੱਲਾਂ ਨਹੀਂ ਸਮਝ ਸਕਦੇ। ਕਿਰਪਾ ਕਰਕੇ ਸਾਨੂੰ ਕੋਈ ਅਨੋਖਾ ਚਮਤਕਾਰ ਦਿਖਾਓ।" ਸੰਤ ਦਾ ਮਨ ਸਾਫ਼ ਤੇ ਸੱਚਾ ਸੀ। ਉਹਨਾਂ ਨੇ ਆਖਿਆ, "ਠੀਕ ਹੈ ਰਾਜਨ। ਮੈਨੂੰ ਇੱਕ ਕੁਰਸੀ ਦਿਓ, ਮੈਂ ਉਸ ਨੂੰ ਤੁਹਾਡੀਆਂ ਅੱਖਾਂ ਦੇ ਸਾਹਮਣੇ ਗਾਇਬ ਕਰ ਦਿਆਂਗਾ।" ਤੁਰੰਤ ਕੁਰਸੀ ਲਿਆਂਦੀ ਗਈ। ਸੰਤ ਨੇ ਜਿਵੇਂ ਹੀ ਅੱਗੇ ਹੱਥ ਵਧਾਇਆ, ਅਚਾਨਕ ਉਹਨਾਂ ਨੂੰ ਜ਼ੋਰਦਾਰ ਝਟਕਾ ਲੱਗਾ ਤੇ ਸਾਹਮਣੇ ਰੱਖੀ ਕੁਰਸੀ ਦੀ ਥਾਂ 'ਤੇ ਰਾਜੇ ਦਾ ਸਿੰਘਾਸਨ ਗਾਇਬ ਹੋ ਗਿਆ। ਦਰਬਾਰ ਵਿੱਚ ਸੰਨਾਟਾ ਛਾ ਗਿਆ। ਰਾਜਾ ਗੁੱਸੇ ਨਾਲ ਤੜਫ ਉੱਠਿਆ ਤੇ ਚੀਕਿਆ, "ਇਸ ਪਖੰਡੀ ਨੂੰ ਗ੍ਰਿਫ਼ਤਾਰ ਕਰੋ! ਇਸ ਨੇ ਜਾਣ-ਬੁੱਝ ਕੇ ਮੇਰੇ ਸਿੰਘਾਸਨ ਦਾ ਅਪਮਾਨ ਕੀਤਾ ਹੈ।" ਸੰਤ ਸ਼ਾਂਤੀ ਨਾਲ ਬੋਲੇ, "ਰਾਜਨ, ਮੈਂ ਤੁਹਾਡੇ 'ਤੇ ਨਹੀਂ, ਇਸ ਹਾਲਾਤ 'ਤੇ ਹੱਸ ਰਿਹਾ ਹਾਂ। ਮੈਂ ਤਾਂ ਕੁਰਸੀ ਗਾਇਬ ਕਰਨੀ ਸੀ, ਪਰ ਸਿੰਘਾਸਨ ਗਾਇਬ ਹੋ ਗਿਆ। ਜ਼ਿੰਦਗੀ ਵਿੱਚ ਅਜਿਹਾ ਹੁੰਦਾ ਹੈ। ਹਰ ਪਲ ਵਿੱਚ ਅਣਗਿਣਤ ਸੰਭਾਵਨਾਵਾਂ ਲੁਕੀਆਂ ਹੁੰਦੀਆਂ ਨੇ।" ਰਾਜੇ ਨੇ ਗੁੱਸੇ ਵਿੱਚ ਆਖਿਆ, "ਤੂੰ ਮਾਫ਼ੀ ਮੰਗਣ ਦੀ ਥਾਂ ਹੱਸ ਰਿਹਾ ਏਂ? ਅੱਜ ਮੈਂ ਤੈਨੂੰ ਇਸ ਪਲ ਦਾ ਜਾਦੂ ਦਿਖਾਉਂਦਾ ਹਾਂ। ਤੈਨੂੰ ਫਾਂਸੀ ਦਿੱਤੀ ਜਾਵੇਗੀ।" ਸੰਤ ਮੁਸਕਰਾਏ ਤੇ ਬੋਲੇ, "ਰਾਜਨ, ਚਿੰਤਾ ਦੀ ਕੋਈ ਗੱਲ ਨਹੀਂ। ਮੈਂ ਜਾਣਦਾ ਹਾਂ ਕਿ ਹੁਣ ਵੀ ਸਭ ਚੰਗਾ ਹੈ ਤੇ ਅੱਗੇ ਵੀ ਸਭ ਚੰਗਾ ਹੀ ਹੋਵੇਗਾ।" ਸੰਤ ਨੂੰ ਜੇਲ੍ਹ ਵਿੱਚ ਬੰਦ ਕਰ ਦਿੱਤਾ ਗਿਆ। ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਰੋਜ਼ ਸੰਤ ਦੀ ਖ਼ਬਰ ਲਿਆਓ। ਕੁਝ ਲੋਕ ਸੰਤ ਨੂੰ ਮਿਲਣ ਆਏ ਤੇ ਬੋਲੇ, "ਗੁਰੂ ਜੀ, ਕੁਝ ਕਰੋ। ਰਾਜੇ ਤੋਂ ਮਾਫ਼ੀ ਮੰਗ ਲਓ, ਹਾਲੇ ਵੀ ਸਮਾਂ ਹੈ।" ਸੰਤ ਮੁਸਕਰਾਏ ਤੇ ਬੋਲੇ, "ਮੈਂ ਝੂਠੀ ਮਾਫ਼ੀ ਨਹੀਂ ਮੰਗ ਸਕਦਾ। ਮੈਂ ਜਾਣਦਾ ਹਾਂ ਕਿ ਹਰ ਪਲ ਚਮਤਕਾਰ ਹੈ। ਤੁਸੀਂ ਚਿੰਤਾ ਨਾ ਕਰੋ, ਇਸ ਪਲ ਦੀ ਸਹੀ ਵਰਤੋਂ ਕਰੋ ਤੇ ਜੋ ਸਹੀ ਹੈ ਉਹੀ ਕਰੋ।"
ਹਰ ਰੋਜ਼ ਸਿਪਾਹੀ ਰਾਜੇ ਨੂੰ ਦੱਸਦੇ ਕਿ ਸੰਤ ਬਿਲਕੁਲ ਸ਼ਾਂਤ ਨੇ, ਨਾ ਡਰ, ਨਾ ਸ਼ਿਕਾਇਤ। ਹਰ ਵਾਰ ਉਹ ਇਹੀ ਆਖਦੇ ਨੇ, "ਹਰ ਪਲ ਵਿੱਚ ਜਾਦੂ ਹੈ। ਇਸ ਪਲ ਦੀ ਸਹੀ ਵਰਤੋਂ ਕਰੋ ਤੇ ਜੋ ਸਹੀ ਹੈ, ਉਹੀ ਕਰੋ।" ਸੱਤਵੇਂ ਦਿਨ ਸੰਤ ਨੂੰ ਰਾਜੇ ਦੇ ਸਾਹਮਣੇ ਲਿਆਂਦਾ ਗਿਆ। ਰਾਜੇ ਨੇ ਪੁੱਛਿਆ, "ਤੁਸੀਂ ਅਜੇ ਵੀ ਚਿੰਤਾ ਨਹੀਂ ਕਰ ਰਹੇ?" ਸੰਤ ਬੋਲੇ, "ਰਾਜਨ, ਸੱਚ ਹੈ ਕਿ ਮੇਰੇ ਗਲ ਵਿੱਚ ਫਾਂਸੀ ਦਾ ਫੰਦਾ ਹੈ। ਪਰ ਇਹ ਵੀ ਸੱਚ ਹੈ ਕਿ ਮੈਂ ਇਸ ਪਲ ਵਿੱਚ ਜੀ ਰਿਹਾ ਹਾਂ। ਇਸ ਪਲ ਵਿੱਚ ਅਣਗਿਣਤ ਮੌਕੇ ਨੇ। ਮੈਨੂੰ ਕਿਸੇ ਗੱਲ ਦੀ ਚਿੰਤਾ ਨਹੀਂ।" ਇੰਨੇ ਨੂੰ ਇੱਕ ਸਿਪਾਹੀ ਦੌੜਦਾ ਹੋਇਆ ਆਇਆ ਤੇ ਰਾਜੇ ਨੂੰ ਬੋਲਿਆ, "ਮਹਾਰਾਜ, ਰਾਜਕੁਮਾਰ ਬੇਹੋਸ਼ ਹੋ ਗਏ ਨੇ। ਉਹਨਾਂ ਦੇ ਮੂੰਹ ਵਿੱਚੋਂ ਖੂਨ ਨਿਕਲ ਰਿਹਾ ਹੈ।" ਸੰਤ ਨੇ ਤੁਰੰਤ ਰਾਜਕੁਮਾਰ ਨੂੰ ਵੇਖਿਆ ਤੇ ਆਪਣੀ ਸਿੱਧੀ ਨਾਲ ਉਸ ਨੂੰ ਹੋਸ਼ ਵਿੱਚ ਲਿਆਂਦਾ। ਸੰਤ ਬੋਲੇ, "ਵੇਖੋ ਰਾਜਨ, ਜੇ ਮੈਂ ਇੱਥੇ ਨਾ ਹੁੰਦਾ ਤਾਂ ਰਾਜਕੁਮਾਰ ਦੀ ਜਾਨ ਖ਼ਤਰੇ ਵਿੱਚ ਹੋ ਸਕਦੀ ਸੀ।" ਰਾਜੇ ਨੇ ਸਾਰੀ ਸਭਾ ਦੇ ਸਾਹਮਣੇ ਸੰਤ ਦੇ ਪੈਰ ਛੂਹੇ ਤੇ ਆਪਣੀ ਗਲਤੀ ਮੰਨ ਲਈ। ਉਸ ਨੇ ਕਿਹਾ, ਸੰਤ ਦਾ ਚਿੰਤਾ ਨਾ ਕਰਨਾ, ਹਰ ਪਲ 'ਤੇ ਭਰੋਸਾ ਕਰਨਾ ਹੀ ਅਸਲੀ ਚਮਤਕਾਰ ਸੀ। ਸੋ ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਅਸਲੀ ਚਮਤਕਾਰ ਵਰਤਮਾਨ ਵਿੱਚ ਜੀਣ ਦੀ ਕਲਾ ਹੈ। ਹਰ ਹਾਲ ਵਿੱਚ ਸ਼ਾਂਤ ਰਹਿਣਾ ਮਨੁੱਖ ਦੀ ਕੁਦਰਤੀ ਅਵਸਥਾ ਹੈ। ਸੋ ਇੱਕ ਵਾਰ ਇਕੱਲੇ ਬੈਠ ਕੇ ਸੋਚੋ, ਜੀਵਨ ਦਾ ਅਸਲੀ ਚਮਤਕਾਰ ਇਸ ਪਲ ਵਿੱਚ ਹੈ। ਨਾ ਅਤੀਤ ਦਾ ਕੋਈ ਵਜੂਦ, ਨਾ ਭਵਿੱਖ ਦੀ ਕੋਈ ਪਕੜ। ਜੋ ਕਰਨਾ ਹੈ, ਜੋ ਬਣਨਾ ਹੈ, ਸਭ ਇਸ ਪਲ ਵਿੱਚ ਸੰਭਵ ਹੈ। ਜਦੋਂ ਅਸੀਂ ਬੀਤੇ ਨੂੰ ਜਾਂ ਭਵਿੱਖ ਨੂੰ ਫੜੀ ਰੱਖਦੇ ਹਾਂ ਤਾਂ ਵਰਤਮਾਨ ਗੁਆ ਦਿੰਦੇ ਹਾਂ। ਸੰਤ ਦੀ ਸ਼ਾਂਤੀ ਤੇ ਵਿਸ਼ਵਾਸ ਸਾਨੂੰ ਸਿਖਾਉਂਦਾ ਹੈ ਕਿ ਜੇ ਅਸੀਂ ਚਿੰਤਾ ਛੱਡ ਦਈਏ ਤਾਂ ਜ਼ਿੰਦਗੀ ਦੇ ਹਾਲਾਤ ਆਪਣੇ ਆਪ ਸੁਖਾਲੇ ਹੋ ਜਾਂਦੇ ਹਨ। ਇਸ ਪਲ ਨੂੰ ਜੀਓ, ਕਿਉਂਕਿ ਸੱਚੀ ਜ਼ਿੰਦਗੀ ਸਿਰਫ਼ ਇਸ ਪਲ ਵਿੱਚ ਹੀ ਵਸਦੀ ਹੈ। ਸ਼ੁਕਰੀਆ।